ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਤਾਕਤ ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਹਾਂ ਹਲਕਾ ਦੱਖਣੀ ਦੇ ਅਧੀਨ ਆਉਂਦੇ ਅ, ਪਿੰਡ ਗਿਆਸਪੁਰਾ ਵਿਖੇ, ਜਿੱਥੇ ਕਿ ਅ, ਸਰਦਾਰ ਸੁਖਬੀਰ ਸਿੰਘ ਬਾਦਲ ਹਰਮਿੰਦਰ ਸਿੰਘ ਗਿਆਸਪੁਰਾ ਦੇ ਗ੍ਰਹਿ ਵਿਖੇ ਪਹੁੰਚ ਰਹੇ ਆ।
ਜਿਹੜਾ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਬਦਲੀ ਆ, ਆਪਣੇ ਦਾਦੇ ਦੀ ਜਿਹੜੀ ਉਹਦੀ ਕੁਰਬਾਨੀ ਸੀਗੀ ਉਹਨੇ ਕਲੰਕਿਤ ਕੀਤਾ ਗਿਆ ਆ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਉਹਨਾਂ ਦਾ ਵਰਕਰ ਸੀਗਾ ਉਹਨੂੰ ਵਿਸਾਰ ਦਿੱਤਾ, ਕਿਉਂਕਿ ਉਹਨਾਂ ਨੂੰ ਕਿਸੇ ਤੇ ਭਰੋਸਾ ਹੀ ਨਹੀਂ ਆਪਣੇ ਵਰਕਰ ਤੇ ਕਿ ਕੋਈ ਸਾਡੀ ਚੋਣ ਲੜ ਸਕਦਾ।
ਤਾਂ ਬਾਹਰੋਂ ਆ, ਇਹ ਤਾਂ ਬਾਹਰੋਂ ਦੋਨੇ ਹੀ, ਬਿੱਟੂ ਵੀ ਬਾਹਰੋਂ ਆ, ਵੜਿੰਗ ਵੀ ਬਾਹਰੋਂ, ਇਸ ਕਰਕੇ ਲੁਧਿਆਣੇ ਦੇ ਇਹਨਾਂ ਨੂੰ ਕੋਈ ਨਹੀਂ ਜਾਣਦਾ।
ਮੈਂ ਸਮੁੱਚੇ ਪੰਜਾਬ ਨੂੰ ਬੇਨਤੀ ਕਰਦਾ ਵੀ ਤੁਸੀਂ ਗਲਤੀ ਨਾਲ ਜਿਹੜਾ ਝਾੜੂ ਦਾ ਬਟਨ ਦਬਾਇਆ ਸੀ, ਉਹ ਗਲਤੀ ਨੂੰ ਦੂਰ ਕਰੋ ਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ।
ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਫੇਰੀ ਆ ਲੁਧਿਆਣੇ ਦੀ, ਇਹ ਇੱਕ ਅਕਾਲੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਪੈਦਾ ਕਰ ਰਹੀ ਆ। ਅਕਾਲੀ ਦਲ ਦਾ ਹਰ ਇੱਕ ਵਰਕਰ ਸਰਦਾਰ ਰਣਜੀਤ ਸਿੰਘ ਢਿੱਲੋਂ ਬਣ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਚੋਣ ਮੁਹਿੰਮ ਨੂੰ ਚਲਾ ਰਿਹਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵੱਡੀ ਲੀਡ ਲੈ ਕੇ ਲੁਧਿਆਣਾ ਦੀ ਲੋਕ ਸਭਾ ਸੀਟ ਜਿਹੜੀ ਜਿੱਤੂਗਾ, ਉਹ ਪਾਰਟੀ ਦੀ ਝੋਲੀ 'ਚ ਪਾਊਗਾ।
ਅ, ਸਰ, ਕਿੱਦਾਂ ਲੱਗਦਾ ਜਿੱਦਾਂ ਕਿ ਅ, ਰਵਨੀਤ ਸਿੰਘ ਬਿੱਟੂ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਉਹਦੇ ਦਾਦਾ ਜੀ ਨੇ ਸਰਦਾਰ ਬੇਅੰਤ ਸਿੰਘ ਨੇ ਪਾਰਟੀ ਦੀ ਸੇਵਾ ਕਰੀ ਸੀਗੀ ਅਤੇ ਹੁਣ ਪਾਰਟੀ ਬਦਲ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਬਦਲੀ ਆ, ਆਪਣੇ ਦਾਦੇ ਦੀ ਜਿਹੜੀ ਉਹਦੀ ਕੁਰਬਾਨੀ ਸੀਗੀ ਉਹਨੇ ਕਲੰਕਿਤ ਕੀਤਾ ਗਿਆ, ਕਿਉਂਕਿ ਜਿਹੜੇ ਬੰਦੇ ਨੇ ਏਡੀ ਵੱਡੀ ਕੁਰਬਾਨੀ ਦੇ ਕੇ ਆਪਦੀ ਪਾਰਟੀ ਦੇ ਵਿੱਚ ਇਹਨਾਂ ਨੂੰ ਏਡੇ ਵੱਡੇ ਅਹੁਦਿਆਂ ਤੇ ਨਵਾਜਿਆ ਗਿਆ ਹੋਵੇ, ਤਾਂ ਉਹਨਾਂ ਨੂੰ ਪਾ- ਮਾਂ ਪਾਰਟੀ ਨਾਲ ਧੋਖਾ ਇੱਕ ਬਹੁਤ ਵੱਡੀ ਗੱਲ ਆ, ਬੜਾ ਵੱਡਾ ਧੋਖਾ ਹੈ।
ਅ, ਜਿਵੇਂ ਦੇਖਿਆ ਜਾਂਦਾ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਉੱਤੇ ਬੜਾ ਭਰੋਸਾ ਵੀ ਜਤਾਇਆ ਅ, ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਡਾ ਕੀ ਅੱਗੇ ਇਲੈਕਸ਼ਨਾਂ ਨੂੰ ਲੈ ਕੇ ਕਿੱਦਾਂ ਦਾ ਜਿਹੜਾ ਰੁਝਾਨ ਰਿਹਾ?
ਦੇਖੋ, ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਇੱਕ ਅਜਿਹੋ ਜਿਹੇ ਸ਼ਖਸੀਅਤ ਦੇ ਮਾਲਕ ਨੇ, ਇੱਕ ਅਜਿਹੋ ਕੈਂਡੀਡੇਟ ਨੇ, ਸਾਰੇ ਕੈਂਡੀਡੇਟ ਲੁਧਿਆਣੇ ਦੇ ਜਿੰਨੇ ਵੀ ਕੈਂਡੀਡੇਟ ਨੇ ਗੁਰਸਿੱਖ, ਇਮਾਨਦਾਰ ਤੇ ਬੜੀ ਸੂਝ-ਬੂਝ ਵਾਲੇ, ਇੱਕ ਬਹੁਤ ਹੀ ਵਧੀਆ ਇਨਸਾਨ, ਜਿਹੜੇ ਕਿ ਇਹਨਾਂ ਦੇ ਵਿੱਚੋਂ ਸਾਰਿਆਂ ਨੂੰ ਕੋਈ ਵੀ ਇੰਨਾ ਵਧੀਆ ਕੈਂਡੀਡੇਟ ਨਹੀਂ ਜਿੰਨਾ ਵਧੀਆ ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਲੁਧਿਆਣਾ ਨੂੰ ਕੈਂਡੀਡੇਟ ਦਿੱਤੇ ਨੇ। ਸੇਵਾ ਕਰਨ ਵਾਲੇ ਨੇ, ਇਹਨਾਂ 'ਚ ਲਗਨ ਆ, ਮਿਹਨਤੀ ਨੇ ਤੇ ਲੋਕਾਂ ਨੂੰ ਸਮਰਪਿਤ।
ਜਿਵੇਂ ਆਮ ਆਦਮੀ ਪਾਰਟੀ ਦੇ ਅ, ਆਮ ਆਦਮੀ ਪਾਰਟੀ ਵੱਲੋਂ ਦੋ ਸਾਲ ਪਹਿਲਾਂ ਜਿਹੜਾ ਐਮਐਲਏ ਰਿਹਾ ਪ੍ਰੈਸ਼ਰ ਪੱਪੀ, ਅੱਜ ਉਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਵਾ, ਉਹਨੂੰ ਤੁਸੀਂ ਕਿਸ ਤਰ੍ਹਾਂ?
ਗੱਲ ਇਹ ਆ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਉਹਨਾਂ ਦਾ ਵਰਕਰ ਸੀਗਾ ਉਹਨੂੰ ਵਿਸਾਰ ਦਿੱਤਾ, ਕਿਉਂਕਿ ਉਹਨਾਂ ਨੂੰ ਕਿਸੇ ਤੇ ਭਰੋਸਾ ਹੀ ਨਹੀਂ ਆਪਣੇ ਵਰਕਰ ਤੇ ਕਿ ਕੋਈ ਸਾਡੀ ਚੋਣ ਲੜ ਸਕਦਾ। ਇਸ ਕਰਕੇ ਹੀ ਉਹ ਆਪਣੇ ਐਮਐਲਏ ਨੇ ਜਿਹੜੇ ਉਹਨਾਂ ਨੂੰ ਚੋਣਾਂ ਦੇ ਵਿੱਚ ਧੱਕ ਰਹੇ ਨੇ। ਉਹ ਵਿਚਾਰੇ ਜਿਹੜੇ ਵਰਕਰਾਂ ਨੇ ਇੰਨੀਆਂ ਮਿਹਨਤਾਂ ਕੀਤੀਆਂ ਨੇ, ਧੁੱਪਾਂ ਦੇ ਵਿੱਚ ਖੜ੍ਹ ਕੇ ਨਾਅਰੇ ਲਾਉਂਦੇ ਰਹੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪਿੰਡ ਗਿਆਸਪੁਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਜੁੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨਾਲ, ਅ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਤੇ ਅ, ਜਿਵੇਂ ਕਿ ਦੇਖਿਆ ਜਾਂਦਾ ਰਵਨੀਤ ਸਿੰਘ ਬਿੱਟੂ ਪਿਛਲੇ ਸਮੇਂ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜੀ ਆਪ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਨਿਸ਼ਾਨੇ ਸਾਧੇ ਨੇ। ਤੁਹਾਨੂੰ ਕੈਂਡੀਡੇਟ ਐਲਾਨਿਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿੱਦਾਂ ਦਾ ਮਹਿਸੂਸ ਕਰਦੇ ਹੋ ਸਰ?
ਉਹ ਸਰਕਾਰ ਨੇ ਤਾਂ ਸਾਨੂੰ ਇੰਨਾ ਲੁੱਟ ਲਿਆ ਕਿ ਅਸੀਂ ਇਕੱਠੇ ਹੌਲੇ ਹੋ ਗਏ।
ਅ, ਤੁਸੀਂ ਕਾਫੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਅੱਜ ਨਹੀਂ, ਬਾਈ ਤਰੀਕ ਨੂੰ ਲਾਉਂਦੇ ਸੀ।
ਤੇ ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਪ੍ਰਧਾਨ ਜੀ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਅੱਗੇ ਨੇ।
ਔਰ ਮੈਂ ਪਾਰਟੀ ਪ੍ਰਧਾਨ ਤੇ ਸਾਰੀ ਹਾਈ ਕਮਾਂਡ ਦਾ ਧੰਨਵਾਦੀ ਹਾਂ। ਔਰ ਜੋ ਲੁਧਿਆਣੇ 'ਚ ਰਿਸਪੌਂਸ ਮਿਲ ਰਿਹਾ, ਲੋਕਾਂ ਤੋਂ ਪਿਆਰ ਮਿਲ ਰਿਹਾ, ਉਹ ਤੋਂ ਮੈਨੂੰ ਬਹੁਤ ਤਸੱਲੀ ਆ ਕਿ ਅਸੀਂ ਚਾਰ ਤਰੀਕ ਨੂੰ ਜੋ ਰਿਜ਼ਲਟ ਆਊਗਾ, ਇਹਦਾ ਜਿੱਤ ਦਾ- ਜਿੱਤ ਦਰਜ ਕੀਤੀ ਜਾਊ।
ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਰਦਾਰ ਪਾਲ ਜੀ, ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਪ੍ਰਧਾਨ ਜੀ, ਅਸੀਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਇੱਥੇ ਇਕੱਠ ਆ, ਇਹ ਵੋਟਾਂ ਦਾ ਹੋਣਾ ਹੀ ਹੈ।
ਅ, ਸਰ, ਕਿੱਦਾਂ ਦੇਖਦੇ ਹੋ ਰਾਜਾ ਵੜਿੰਗ ਨੂੰ ਵੀ ਅ, ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਰਵਨੀਤ ਬਿੱਟੂ ਵੀ ਪਾਰਟੀ ਛੱਡ ਕੇ ਜਿਹੜਾ ਆਪਣੀ ਅ, ਕਿੰਨੇ ਸਾਲਾਂ ਤੋਂ ਜਿਹੜੀ ਉਹਦੇ ਦਾਦੇ ਨੇ ਪਾਰਟੀ ਦੀ ਸੇਵਾ ਕੀਤੀ ਸੀ, ਉਹ ਵੀ ਪਾਰਟੀ ਛੱਡ ਕੇ ਅ, ਪਾਰਟੀ ਤੋਂ ਭੱਜ ਗਿਆ।
ਇੱਕ ਤਰੀਕ ਨੂੰ ਇੱਥੋਂ ਚਾਰ ਕਿਲੋਮੀਟਰ ਅਸੀਂ ਤੁਰ ਪਾਂਗੇ।
ਇਹ ਤਾਂ ਬਾਹਰੋਂ ਆ, ਇਹ ਤਾਂ ਬਾਹਰੋਂ ਦੋਨੇ ਹੀ, ਬਿੱਟੂ ਵੀ ਬਾਹਰੋਂ ਆ, ਵੜਿੰਗ ਵੀ ਬਾਹਰੋਂ, ਇਸ ਕਰਕੇ ਲੁਧਿਆਣੇ ਦੇ ਇਹਨਾਂ ਨੂੰ ਕੋਈ ਨਹੀਂ ਜਾਣਦਾ।
ਇਹ ਕੋਈ ਸਾਰੀ ਇਕੱਠ ਨਹੀਂ, ਤਿੰਨ ਘੰਟੇ ਤੋਂ ਵੇਟ ਕਰ ਰਹੇ ਹਾਂ ਤੁਹਾਡੀ, ਤੁਹਾਡੇ ਵਿਚਾਰ ਸੁਣਨ ਦੇ ਵਾਸਤੇ।
ਅੱਜ ਦੇਖਿਆ, ਅੱਜ ਅ, ਪੱਤਰਕਾਰ ਭਾਈਚਾਰਾ ਵੀ ਉੱਥੇ ਅ, ਸਮਰਾਲਾ ਚੌਂਕ ਦੇ ਵਿੱਚ ਪਹੁੰਚਿਆ ਸੀਗਾ।
ਇੱਕ ਇੰਨਾ ਜ਼ਿਆਦਾ ਇਹਨਾਂ ਨਾਲ ਪਿਆਰ ਮੈਂ ਅਠਾਈ ਸਾਲ ਤੀਹ ਸਾਲ ਜ਼ਿਆਦਾ ਸਰਕਾਰੀ ਨਾਲ ਸਰਦਾਰ ਹਾਕਮ ਸਿੰਘ ਜੀ
ਅ, ਉਹਨਾਂ ਦੇ ਵਰਕਰਾਂ ਵੱਲੋਂ ਇੱਕ ਨਾਅਰਾ ਲਗਾਇਆ ਗਿਆ ਸੀਗਾ ਅ, ਕਿ ਬਿੱਟੂ ਕਹਿ ਗਿਆ ਸੰਜੇ ਨੂੰ, ਵੋਟ ਪਾਉਣੀ ਪੰਜੇ ਨੂੰ।
ਇਹ ਸਾਰਾ ਇਲਾਕਾ ਮੈਂ ਹੀ ਦੇਖਦਾ ਰਿਹਾ।
ਉਹ ਤਾਂ ਚਲੋ ਨਾਅਰੇ ਜੋ ਮਰਜ਼ੀ ਲਾਈ ਜਾਣ, ਬਾਹਰੋਂ ਸਾਰਾ ਪੰਜਾਬ ਇਕੱਠਾ ਕੀਤਾ ਸੀ ਉਹਨਾਂ ਨੇ।
ਇਹਨਾਂ ਨੂੰ ਨਹੀਂ ਪਤਾ ਹੋਣਾ, ਕੋਈ ਇਲੈਕਸ਼ਨ ਦਾ ਨਹੀਂ ਇਹਨਾਂ ਨੂੰ ਪਤਾ ਹੁੰਦਾ ਕਿ ਵੀ ਕਰੋਨਾ ਦੇ ਇਲੈਕਸ਼ਨ
ਪੰਜਾਬ ਕਿਉਂਕਿ ਉਹ ਪ੍ਰਧਾਨ ਆ, ਪੰਜਾਬ ਦਾ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਹਰੇਕ ਜ਼ਿਲ੍ਹੇ ਚੋਂ ਬੰਦੇ ਬੁਲਾਏ ਸੀ।
ਸਰਦਾਰ ਜੀ ਦੋ ਹਜ਼ਾਰ ਦੋ ਦੀ ਇਲੈਕਸ਼ਨ ਕੈਪਟਨ ਸਾਹਿਬ ਦੀ ਸਰਕਾਰ ਬਣੀ, ਇੰਨੀ
ਉਸ ਕਰਕੇ ਮਾੜਾ ਜਿਹਾ ਉਹਨਾਂ ਨੇ ਕੱਟ ਦਿਖਾਉਣ ਦੀ ਕੋਸ਼ਿਸ਼ ਕੀਤੀ, ਲੁਧਿਆਣੇ ਦੇ ਲੋਕਲ ਕੋਈ ਨਹੀਂ ਸੀ।
ਅ, ਸਰ, ਤੁਸੀਂ ਅ, ਕਿੰਨੇ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੋ?
ਧੱਕੇਸ਼ਾਹੀ ਕੀਤੀ ਗਈ ਕਿ ਵੋਟਾਂ ਦੇ ਡਾਂਗਾ ਮਾਰ ਮਾਰ ਕੇ ਉਹਨਾਂ ਨੂੰ ਭਜਾਉਂਦੇ ਰਹੇ।
ਆਪਣਾ ਜਿਹੜਾ ਅ, ਜਦੋਂ ਤੋਂ ਤੁਹਾਨੂੰ ਕੈਂਡੀਡੇਟ ਦਾ ਅਨਾਉਂਸ ਕੀਤਾ ਗਿਆ, ਜਦੋਂ ਤੋਂ ਤੁਹਾਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ, ਅ, ਕਿੱਦਾਂ ਦਾ ਹੰਗਾਰਾ ਮਿਲ ਰਿਹਾ?
ਉਸ ਦੌਰਾਨ ਮੇਰੀ ਮਾਤਾ ਜੀ ਦੀ ਡੈਥ ਹੋਈ। ਮੈਂ ਖੁਦ ਸਾਲ ਤੋਂ ਬਾਅਦ ਫਿਰ ਇਲੈਕਸ਼ਨ ਦੇ ਵਿੱਚ ਜੁੜ ਗਿਆ।
ਬਹੁਤ ਵਧੀਆ, ਬਹੁਤ ਪਿਆਰ ਮਿਲ ਰਿਹਾ। ਅਕਾਲੀ ਵਰਕਰ ਵੀ ਔਰ ਪੰਜਾਬੀ ਵੀ ਸਾਰੇ ਰਲ ਕੇ ਨਾਲ ਲੱਗੇ ਹੋਏ।
ਹੋਰ ਮੇਰੀ ਮਾਤਾ ਜੀ ਦਾ ਇਲੈਕਸ਼ਨ ਤੋਂ ਬਾਅਦ ਹੋਇਆ।
ਸਾਡੇ ਨਾਲ ਪਿੰਡ ਗਿਆਸਪੁਰਾ ਤੋਂ ਯੂਥ ਅਕਾਲੀ ਦਲ ਦੇ ਅ, ਪ੍ਰਧਾਨ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਗਗਨ ਜੀ, ਅੱਜ ਅ, ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜੀ।
ਪਹਿਲਾਂ ਤਾਂ ਨੌਜਵਾਨਾਂ ਦਾ ਜੋਸ਼ ਦੇਖੋ। ਸ਼੍ਰੋਮਣੀ ਅਕਾਲੀ ਦਲ। ਇਹ ਨੌਜਵਾਨ ਆ ਜੀ ਜਿਹੜਾ ਦੋ ਹਜ਼ਾਰ ਬਾਈ ਚ ਭਟਕ ਗਿਆ ਸੀਗਾ। ਇਹ ਇਹ ਜਿਹੜਾ ਦੋ ਹਜ਼ਾਰ ਬਾਈ ਚ ਭਟਕ ਗਿਆ ਸੀ, ਇਹ ਦੁਬਾਰਾ ਇਹਨਾਂ ਨੇ ਵਾਪਸੀ ਕੀਤੀ ਆ। ਦੋ ਹਜ਼ਾਰ ਚੌਵੀ ਚ ਇਹੀ ਨੌਜਵਾਨ ਤੱਕੜੀ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਕਾਮਯਾਬ ਕਰਨਗੇ। ਤੇ ਮੈਂ ਸਮੁੱਚੇ ਪੰਜਾਬ ਨੂੰ ਬੇਨਤੀ ਕਰਦਾ ਵੀ ਤੁਸੀਂ ਗਲਤੀ ਨਾਲ ਜਿਹੜਾ ਝਾੜੂ ਦਾ ਬਟਨ ਦਬਾਇਆ ਸੀ, ਉਹ ਗਲਤੀ ਨੂੰ ਦੂਰ ਕਰੋ ਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ।
ਇਹ ਵੀ ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ।
ਬਿਲਕੁਲ ਜੀ, ਤੁਸੀਂ ਆਮ ਵਰਗ ਨੂੰ ਦੇਖ ਲਓ, ਇੰਡਸਟਰੀ ਇੰਡਸਟਰੀ ਨੂੰ ਦੇਖ ਲਓ, ਤੁਸੀਂ ਜਿਹਨੂੰ ਮਰਜ਼ੀ ਦੇਖ ਲਓ, ਹਰੇਕ ਬੰਦਾ ਦੁਖੀ ਆ।
ਹਰੇਕ ਨੂੰ ਐ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਵੀ ਸਾਡੇ ਨਾਲ ਧੋਖਾ ਹੋਇਆ ਵਾ, ਕਿ ਪੰਜਾਬ ਨਾਲ ਧੋਖਾ ਹੋਇਆ, ਪੰਜਾਬੀਅਤ ਨਾਲ ਧੋਖਾ ਹੋਇਆ। ਤੁਸੀਂ ਦੇਖ ਲਓ, ਆਪਣੇ ਨੌਜਵਾਨਾਂ ਦੇ ਐਨਐਸਏ ਲਗਾ ਕੇ ਉਹਨਾਂ ਨੂੰ ਅੰਦਰ ਛੱਡਿਆ ਜਾ ਰਿਹਾ, ਆਪਣੇ ਨੌਜਵਾਨਾਂ ਦੇ ਕਿਸਾਨੀ ਮੋਰਚਿਆਂ 'ਚ ਕਤਲ ਹੋ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇਹ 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 ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਦੇ ਇਹ ਰੋਲ ਹੁੰਦੇ ਨੇ।
ਅ, ਅੱਜ ਜਿਹੜੀ ਕੀ ਆਵਾਜ਼ ਆ ਨੌਜਵਾਨਾਂ ਦੀ?
ਨੌਜਵਾਨਾਂ ਦੀ ਆਵਾਜ਼ ਇੱਕੋ ਹੀ ਆ ਜੀ, ਤੁਹਾਡੇ ਸਾਹਮਣੇ ਆ, ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ। ਨੌਜਵਾਨਾਂ ਦੀ ਇੱਕੋ ਹੀ ਆਵਾਜ਼ ਆ, ਸ਼੍ਰੋਮਣੀ ਅਕਾਲੀ ਦਲ। ਤੇ ਆਉਣ ਵਾਲਾ ਸਮਾਂ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ, ਆਉਣ ਵਾਲਾ ਸਮਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਆਉਣ ਵਾਲਾ ਸਮਾਂ ਪੰਜਾਬ ਦੇ ਨਵੇਂ ਮੁੱਖ ਮੰਤਰੀ ਹੋਣਗੇ ਸਰਦਾਰ ਸੁਖਬੀਰ ਸਿੰਘ ਬਾਦਲ।
ਅ, ਲੱਗਦਾ ਨਹੀਂ ਕਿ ਕਿਤੇ ਅ, ਝੂਠੇ ਲਾਰੇ ਲਾ ਲਾ ਕੇ ਸਰਕਾਰ ਬਣਾਈ?
ਤੁਸੀਂ ਮੈਨੂੰ ਛੱਡੋ, ਤੁਸੀਂ ਮੇਰੀ ਮਾਤਾਵਾਂ ਨੂੰ, ਮੇਰੀਆਂ ਭੈਣਾਂ ਨੂੰ ਪੁੱਛ ਲਓ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਵੋਟਾਂ ਲਈਆਂ ਸੀ, ਉਹ ਅੱਜ ਠੱਗੀਆਂ ਠੱਗੀਆਂ ਮਹਿਸੂਸ ਕਰ ਰਹੀਆਂ ਨੇ। ਉਹ ਜਦੋਂ ਕਿਸੇ ਐਮਐਲਏ ਜਾਂ ਕਿਸੇ ਵਿਧਾਇਕ ਜਾਂ ਕਿਸੇ ਮੰਤਰੀ ਨੂੰ ਪੁੱਛਦੇ ਨੇ ਹਜ਼ਾਰ ਰੁਪਈਆ ਕਿੱਥੇ, ਉਹਨਾਂ ਨੂੰ ਜਵਾਬ ਹੀ ਨਹੀਂ ਆਉਂਦਾ। ਜਵਾਬ ਕਿੱਥੋਂ ਆਊ? ਜਦ ਆਪਾਂ ਝੂਠੇ ਲਾਰੇ ਲਾ ਕੇ, ਝੂਠੀਆਂ ਗੱਲਾਂ ਕਰਕੇ ਸਰਕਾਰ ਬਣਾਈ ਹੋਵੇ ਤਾਂ ਉਹਦਾ ਕੋਈ ਜਵਾਬ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ। ਸੋ ਇਹ ਸਨ ਅ, ਗਗਨਦੀਪ ਸਿੰਘ ਗਿਆਸਪੁਰਾ, ਪਿੰਡ ਗਿਆਸਪੁਰਾ ਤੋਂ, ਜਿਨ੍ਹਾਂ ਨੇ ਕਿਹਾ ਕਿ ਅ, ਨੌਜਵਾਨਾਂ ਦੇ ਵਿੱਚ ਤੁਸੀਂ ਜੋਸ਼ ਜਿਹੜਾ ਦੇਖ ਸਕਦੇ ਹੋ, ਅ, ਅਕਾਲੀ ਦਲ ਦੇ ਜਿਹੜੇ ਨਾਅਰੇ ਲਾਏ ਜਾ ਰਹੇ ਨੇ ਅ, ਨੌਜਵਾਨਾਂ ਦੇ ਵੱਲੋਂ।
ਜ਼ਿੰਦਾਬਾਦ।
ਅ, ਯੂਥ ਜਿਹੜਾ ਅੱਜ ਭਾਰੀ ਗਿਣਤੀ ਦੇ ਵਿੱਚ, ਭਾਰੀ ਇਕੱਠ ਦੇ ਵਿੱਚ ਪਿੰਡ ਗਿਆਸਪੁਰਾ ਦੇ ਵਿੱਚ ਸ਼ਾਮਲ ਹੋਇਆ। ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਤੋਂ ਵੀ ਕਾਫੀ ਜਿਹੜੇ ਅੱਜ ਅ, ਯੂਥ ਆ ਜਿਹੜਾ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਿੰਡ ਗਿਆਸਪੁਰਾ ਤੋਂ ਜਿਹੜਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿੱਤ ਵੱਲ ਨੂੰ ਇਹ ਸੰਦੇਸ਼ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ।